ਮੈਂ ਲਚਕਾਣੀ ਤੋਂ ਆਇਆ ਜੀ। ਹਾਂਜੀ, ਆਪਣਾ ਫਰਜ਼ ਸੇਵਾ ਸੁਸਾਇਟੀ ਚੋਂ ਜੀ। ਤੁਸੀਂ ਕਾਹਤੋਂ ਕੁੱਟੀ ਜਾਂਦੇ ਹੋ ਜੀ ਉਹਨੂੰ?
ਬਾਬੇ ਗਾਲਾਂ ਕੱਢਦਾ ਸੀ ਜਦੋਂ ਦੋ ਤਿੰਨ ਘੰਟੇ ਗਾਲਾਂ ਕੱਢ।
ਨਹੀਂ ਮਾਤਾ ਜੀ, ਤੁਸੀਂ ਇੰਨਾ ਜ਼ਿਆਦਾ ਨਹੀਂ ਨਾ ਵਿਚਾਰੇ ਨੂੰ ਦੇਖੋ, ਤੁਸੀਂ ਮਜਲੂਮ ਨੂੰ ਇੰਨਾ ਕੁੱਟਣਾ। ਮਾਤਾ ਜੀ ਸਾਡੇ ਤੁਸੀਂ ਮਾਂ ਵਰਗੇ ਹੋ। ਤਰਲੋਕ ਵੀਰੇ, ਉਹ ਤਰਲੋਕ ਵੀਰੇ, ਕੀ ਹਾਲ ਆ ਵੀਰੇ?
ਬਹੁਤ ਵਧੀਆ ਵੀਰੇ, ਚਾਹ ਦੇਈ।
ਹੈ ਜੀ?
ਚਾਹ।
ਤੁਸੀਂ ਇੱਥੇ ਹੀ ਪੈਂਦੇ ਹੋ ਬਾਹਰ?
ਪੂਰੀ ਪੈਣਾ ਹੁੰਦਾ ਮੈਂ।
ਕੁੱਟਦਾ ਕੌਣ ਆ ਜੀ ਉਰੇ?
ਮੈਂ ਤਾਂ ਕੱਲੀ ਤੇ ਚੱਕਿਆ ਨਹੀਂ ਜਾਂਦਾ।
ਆਹੀ ਆ।
ਹੈ ਜੀ?
ਚੱਕਿਆ ਨਹੀਂ ਜਾਂਦਾ।
ਕੌਣ ਕੁੱਟਦਾ ਜੀ? ਕੀ ਲੱਗਦੇ ਨੇ ਤੁਹਾਡੇ?
ਅਭੀ।
ਤੁਹਾਨੂੰ ਹਰ ਰੋਜ਼ ਕੁੱਟਦੇ ਨੇ?
ਹਾਂਜੀ।
ਕਾਹਤੋਂ ਕੁੱਟਦੇ ਕਾਹਤੋਂ ਨੇ ਜੀ?
ਕਹਿੰਦੇ ਇੱਥੇ ਟੱਟੀ ਕਾਹਤੋਂ ਫਿਰਦਾ ਉਰੇ?
ਹਾਂਜੀ।
ਇੱਥੇ ਮੂਰਦਾ ਕਾਹਤੋਂ ਆ?
ਹਾਂਜੀ। ਮਾਤਾ ਜੀ ਤੁਸੀਂ ਦੇਖੋ ਮੇਰੇ ਮਾਂ ਵਰਗੇ ਹੋ।
ਦੇ ਦੇ ਬਾਈ ਇਹਦੀ।
ਮਾਤਾ ਜੀ ਤੁਸੀਂ ਮੈਨੂੰ ਇੱਕ ਗੱਲ ਦੱਸੋ, ਆਪਾਂ ਕਿਉਂ ਕੁੱਟਦੇ ਆ ਇਹਨੂੰ ਜੀ?
ਸਾਰੇ ਸਾਡੇ ਇੱਟਾਂ ਮਾਰਦਾ ਤੇ ਕੋਠੇ ਚੜ ਚੜ ਚੜਨੀ ਵੀਡੀਓ ਬਣਾਈ ਜਾਂਦੇ ਨੇ।
ਕਿਉਂ ਕੁੱਟਦੇ ਆ? ਮਾਤਾ ਜੀ ਉਹ ਗੱਲ ਬਾਖਾ ਇਲਾਜ ਹੋ ਜਾਂਦਾ, ਆਪਾਂ ਇਹਨੂੰ ਕੁੱਟਣਾ ਕਾਹਤੋਂ ਵਿਚਾਰੇ ਨੂੰ, ਅੱਖਾਂ ਤੋਂ ਅੰਨੇ ਨੂੰ ਜੀ?
ਕੁੱਟਣਾ ਨਹੀਂ, ਅਸੀਂ ਤਾਂ ਕੁੱਟਦੇ ਨਹੀਂ ਹੈਗੇ ਜੇ।
ਇਹ ਤਾਂ ਨਹੀਂ ਸੱਟ ਲੱਗੀ ਵੀ ਕੋਈ ਜੀ?
ਹੈਗੀ ਆ ਦੇਖ ਕਿੰਨੇ ਆ ਦੇਖ।
ਹੈ ਜੀ? ਕੀ ਵੱਜਿਆ ਜੀ ਉਰੇ?
ਉਹਦੇ ਡੰਡਾ ਮਾਰਿਆ ਵੀ ਉਹਨਾਂ ਨੇ। ਬੰਦਾ ਜਦ ਦੇਖਦੇ ਆ ਜਦੋਂ ਢਾਹ ਲੈਂਦੇ ਨੇ।
ਅੱਛਾ ਜੀ। ਠੰਡ ਵੀ ਬਹੁਤ ਆ, ਮੈਂ ਕਹਿੰਦਾ ਆਪਾਂ ਠੋਕਰ ਨਹੀਂ ਝੱਲ ਸਕਦੇ ਜਿੰਨੀ ਇਹ ਕੁੱਟ ਝੱਲ ਗਿਆ ਜੀ। ਟੱਟੀ ਪਿਸ਼ਾਬ ਤਾਂ ਹੁਣ ਸਾਡੇ ਕੋਲੇ ਡੇਢ ਸੌ ਆ ਜੀ ਬੰਦਾ, ਉਹ ਤਾਂ ਹੁਣ ਕਰਨਗੇ ਜੀ, ਫਿਰ ਤਾਂ ਕੁੱਟੀ ਜਾਂਦੇ ਆ ਜੀ। ਇਲਾਜ ਮਾਤਾ ਜੀ ਉਸ ਚੀਜ਼ ਦਾ ਇਲਾਜ ਆਪਾਂ ਕਰਾ ਸਕਦੇ ਆ, ਇਹਦਾ ਦਵਾਈ ਇਹਨੂੰ ਕੁੱਟ ਕੇ ਠੀਕ ਕਰਾਂਗੇ ਜੀ।
ਵੀ ਲਿਆਓ, ਜਾਓ ਉਹ ਵੀ ਲਿਆਓ, ਸਾਡਾ ਬੰਦਾ ਵੀ ਲਿਆਓ। ਸਾਡਾ ਮੁੰਡੇ ਦੀ ਲੱਤ ਟੁੱਟੀ ਪਈ ਆ, ਉਹਦੇ ਸੌ ਵਾਰੀ ਸੱਟ ਲੱਗ ਲਈ, ਉਹਦਾ ਜ਼ਿੰਮੇਵਾਰ ਕੌਣ ਹੈ ਦੱਸੋ ਪਹਿਲਾਂ।
ਹਾਂਜੀ। ਤੁਸੀਂ ਪਹਿਲਾਂ ਮੈਨੂੰ ਇੱਕ ਗੱਲ ਦੱਸੋ, ਤੁਸੀਂ ਨਾ ਆਪਣੀ ਗੱਲ ਮਾਤਾ ਜੀ ਲੈ ਕੇ ਬਹਿ ਗਏ, ਤੁਸੀਂ ਮੈਨੂੰ ਇਹ ਦੱਸੋ ਵੀ ਇਹਨੂੰ ਕਿਉਂ ਕੁੱਟਦੇ ਹੋ ਤੁਸੀਂ, ਇਹਦਾ ਗੱਲ ਦਾ ਜਵਾਬ ਦਿਓ।
ਇੱਕ ਬੋਲਦਾ ਨਹੀਂ ਹੈਗਾ, ਉਹਦਾ ਜ਼ਿੰਮੇਵਾਰ ਕੌਣ ਹੈ? ਇਹ ਦੋਹਾਂ ਨੂੰ ਲੈ ਜਾਓ, ਹੈ ਇਹ ਦੋਹਾਂ ਨੂੰ ਲੈ ਜਾਓ, ਦੇਖੋ ਸਾਂਭ ਕੇ।
ਹਾਂਜੀ।
ਹੋਰ ਨਾਲ ਹੀ ਕੁੱਟਦੇ, ਹੁਣ ਅਸੀਂ ਕੁੱਟਦੇ ਨਹੀਂ।
ਤੁਸੀਂ ਕੁੱਟਦੇ ਨਹੀਂ ਚੰਗਾ?
ਨਹੀਂ ਕੁੱਟਦੇ ਅਸੀਂ, ਕਸੂਰ ਨਾਲ ਹੀ ਕੁੱਟਾਂਗੇ, ਉਹ ਨਹੀਂ ਕੁੱਟਦੇ।
ਲੈ ਕਸੂਰ ਨਾਲ ਕਿਵੇਂ ਕੁੱਟ ਦੋਗੇ ਤੁਸੀਂ? ਆਪਣੇ ਕੋਲ ਤਾਂ ਹੱਕ ਹੀ ਨਹੀਂਗਾ ਕਿਸੇ ਨੂੰ ਕੁੱਟਣ ਦਾ। ਕਮਾਲ ਦੀ ਗੱਲ ਹੈ, ਕਸੂਰ ਤੇ ਵੀ ਨਹੀਂ ਕੁੱਟ ਸਕਦੇ ਤੁਸੀਂ ਤਾਂ ਜੀ।
ਫਿਰ ਕੁੱਟਦੇ ਨਹੀਂ ਅਸੀਂ, ਜੇ ਗਾਲ ਨਹੀਂ ਕੱਢੂਗਾ ਇਹ।
ਅੱਛਾ ਜੀ। ਨਹੀਂ ਫਿਰ ਤੁਸੀਂ ਸਾਨੂੰ ਹਾਲੇ ਉੱਪਰ ਦੀ ਨਾਲ ਤਾਂ ਕੁੱਟਣਾ ਇਹਨੂੰ, ਨਾਲੇ ਕਹਿੰਦੇ ਅਸੀਂ ਤਾਂ ਕੁੱਟਾਂਗੇ ਜੀ ਇਹਨੂੰ, ਮੇਰੇ ਸਾਹਮਣੇ ਹੀ ਕਹੀ ਇਹਨੂੰ ਤੁਸੀਂ ਕੁੱਟਾਂਗੇ।
ਮੇਰੇ ਪੁੱਤ ਨੂੰ, ਮੇਰੇ ਪੁੱਤ ਨੂੰ ਦੇਖ ਲੈ ਕਿਹੜਾ ਬੋਲਦਾ ਨਹੀਂ ਤਾਂ।
ਜ਼ਮੀਨਾਂ ਤੁਸੀਂ ਲੈ ਲਈਆਂ, ਉੱਪਰੋਂ ਕੁੱਟਣੀਆਂ ਯਾਰ। ਹੁਣੇ ਦਿਖਾ ਦੇਣੇ ਛਟੀ ਇਹਦੇ ਫਿਰਦੀ ਹੋ ਰਹਿੰਦੀ ਹਰ ਰੋਜ਼ ਯਾਰ।
ਇੰਨਾ ਹੀ ਬਹੁਤ ਰੋਟੀ ਪਾਣੀ ਤਾਂ ਦਵਾਉਣ ਨੂੰ, ਹੋਰ ਕੁਝ ਨਹੀਂ।
ਹਾਲੇ ਬੇਬੇ ਜੀ ਉੱਪਰੋਂ ਐ ਬੋਲਦੇ ਨੇ। ਜੇ ਬੰਦੇ ਨੇ ਤੁਹਾਨੂੰ ਸਾਰਾ ਕੁਝ ਦਿੱਤਾ, ਇਹਨੇ ਜ਼ਮੀਨ ਦਿੱਤੀ ਨਹੀਂ ਤੁਹਾਨੂੰ। ਤੁਸੀਂ ਦੇਖਿਆ ਕਿਸੇ ਨੇ ਕੁੱਟਦੇ ਜੀ? ਤੁਸੀਂ ਦੇਖਿਆ ਜੀ? ਆ ਲਓ ਸਾਰੀਆਂ ਬੀਬੀਆਂ।
ਆਪਣੇ ਘਰ ਦੇ ਵਿੱਚ ਇੱਕ ਬੱਚਾ ਚੰਗਾ ਵੀ ਹੁੰਦਾ, ਇੱਕ ਮਾੜਾ ਵੀ।
ਆ ਤੇਰੇ ਸਾਹਮਣੇ ਤਾਂ ਸਿੱਟਿਆ ਇੱਥੇ ਮਾਰ ਮਾਰ ਖੁਦ।
ਹਾਂਜੀ ਹਾਂਜੀ, ਮੈਂ ਤੁਹਾਡੀ ਵੀਡੀਓ ਦੇਖੀ ਆ ਜਿਹੜੇ ਤੁਹਾਡੇ ਡੰਡੇ ਮਾਰੇ ਨੇ ਨਾ।
ਮੈਂ ਜਾਣਾ ਤੇਰੇ ਕੋਲ ਆ ਬਸ।
ਠੀਕ ਹੈ ਜੀ, ਮੇਰੇ ਨਾਲ ਹੀ ਜਾਣਾ।
ਹਾਂਜੀ।
ਇਹ ਘਰੇ ਬੇਬੇ ਕਹਿੰਦੀ ਮੈਂ ਸੇਵਾ ਕਰੂੰ ਬਾਪੂ ਦੀ।
ਮੈਂ ਨਹੀਂ ਕਰਾਉਂਦਾ, ਤੂੰ ਇਹ ਸੇਵਾ ਕਰੂ ਖੁਦਾ ਮਾਰਨ ਦੀ ਜਾਂ ਮੂੰਹ ਕਰਦਾ ਜਦ ਕੁੱਟਦੇ ਨੇ ਇੱਥੋਂ। ਮੈਂ ਦੱਸ ਕੇ ਉੱਤਰ ਜੂੰਗਾ ਥੱਲੇ।
ਠੀਕ ਹੈ। ਤੁਹਾਡਾ ਚੂਲਾ ਜਦੋਂ ਟੁੱਟਿਆ ਫਿਰ ਇਲਾਜ ਨਹੀਂ ਕਰਾਇਆ ਕਿਸੇ ਨੇ?
ਇਹਨਾਂ ਤੋੜੇ ਨੇ ਧੱਕਾ ਮਾਰ ਕੇ ਆਏ, ਉੱਥੇ ਸਿੱਟਿਆ ਕਿਹੜਾ ਉਹ ਚ ਬੱਚੇ ਕੋਲੇ ਸਿੱਟਿਆ।
ਓਕੇ। ਹਾਲ ਹੁਣ ਤੁਹਾਡੇ ਸਾਹਮਣੇ ਆ ਜੀ, ਦੱਸੋ। ਔਰ ਇੱਧਰ ਵੀਰ ਉਹਨਾਂ ਨੇ ਦੱਸਿਆ ਵੀ ਜਿਹੜੇ ਮਰਜ਼ੀ ਘਰ 'ਚ ਜਾ ਕੇ ਪੁੱਛ ਲਓ, ਉੱਥੇ ਤੱਕ ਜਿਹੜੀਆਂ ਚੀਕਾਂ ਸੁਣਦੀਆਂ ਨੇ ਇਸ ਬਜ਼ੁਰਗ ਦੀਆਂ। ਟੱਟੀ ਕਰਤੀ, ਕੁਛ ਕਰਤਾ। ਮੈਨੂੰ ਇਹ ਦੱਸ ਦੇਣ ਵੀਰ ਹੋਣੀ ਵੀ ਕੁੱਟ ਕੇ ਠੀਕ ਹੋ ਗਿਆ। ਜੇ ਠੀਕ ਹੋ ਗਿਆ ਸਾਡੇ ਕੋਲ ਡੇਢ ਸੌ ਬੈਠਾ, ਉਹਨਾਂ ਨੂੰ ਕੁੱਟ ਦੋ, ਕਰ ਦਿਓ ਠੀਕ ਆ ਜੋ।
ਕਿਹਦਾ ਬੁਰਾ ਕਰਿਆ, ਕਿਹਨੂੰ ਕੁੱਟਿਆ ਸੀ?
ਕੋਈ ਨਹੀਂ, ਕੋਈ ਨਹੀਂ ਮੇਰਾ ਭਰਾ।
ਉਹ ਸੇਵਾ ਤਾਂ ਕਰ ਰਹੇ ਨੇ, ਇਲਾਜ ਕਰਾਉਣ ਦੇ ਵਿੱਚ ਕੀ ਕੋਈ ਬੜੀ ਗੱਲ ਨਹੀਂ।
ਰੋਜ਼ ਤਾਂ ਤੁਸੀਂ ਕੁੱਟਦੇ ਇਹਨੂੰ, ਇੱਕ ਦਿਨ ਦਾ ਵੀ ਤੁਸੀਂ ਕਿਹੜਾ ਹੋਲੇਗਾ ਤਾਂ ਮੈਨੂੰ ਦੱਸ ਦੇ।
ਤੂੰ ਯਾਰ ਦਸ ਵਿਕੇ ਲੈ ਕੇ ਆਪਾਂ ਇਲਾਜ ਤਾਂ ਕਰਾ ਲੂ ਸਾਂਭ ਤਾਂ ਸਹੀ।
ਬਾਬਾ ਜੀ ਇਹ ਕੋਲ ਬੈਠਾ ਸੀ ਮੁੰਡਾ ਮੰਜਾ ਢਾ
ਤੂੰ ਤੂੰ ਕੋਈ ਮਲਮੀ ਜੀਭ ਨਾਲ ਵੀ ਨਹੀਂ ਕਹਿੰਦਾ ਹੈਗਾ ਵੀ ਨਹੀਂ ਠੀਕ ਆ।
ਬੁੱਢੇ ਦਾ ਮਰ ਜਾਂਦਾ ਹੈ ਹੁਣ।
ਮੇਰੇ ਤੇ ਬਕਵਾਸ ਨਾ ਕਰ।
ਬਾਪੂ ਜੀ ਮੇਰੇ ਨਾਲ ਜਾਣਾ ਜੀ, ਉਰੇ ਰਹਿਣਾ ਜੀ ਉਰੇ?
ਹਾਂ ਜਾਊਂਗਾ, ਨਹੀਂ ਰਹਿਣਾ ਉਰੇ,
ਉਹ ਤਾਂ ਕਹਿੰਦੇ ਤੁਹਾਡੀ ਸੇਵਾ ਕਰਦੇ ਹਾਂ ਅਸੀਂ।
ਕੋਈ ਸੇਵਾ ਨਹੀਂ ਕਰਦੇ। ਆ ਖੋਦਾ ਮਾਰ ਕੇ ਥੱਲੇ ਸਿੱਟਿਆ ਹੁਣ ਮੈਂ ਤੇਰੇ ਨਾਲ ਜਾਣਾ।
ਅੱਛਾ ਜੀ, ਠੀਕ ਹੈ ਜੀ। ਤੁਸੀਂ ਕੰਮਕਾਰ ਕੀ ਕਰਦੇ ਹੁੰਦੇ ਸੀ ਪਹਿਲਾਂ?
ਕਿੱਲਾ ਕਿੱਲਾ ਮੈਂ ਕਣਕ ਦਾ ਵੱਢ ਦਿੰਦਾ ਸੀ।
ਠੀਕ ਹੈ ਜੀ। ਤੁਹਾਡਾ ਨਾਮ ਕੀ ਆ ਬਾਪੂ ਜੀ?
ਤਰਲੋਕਾ ਸਿੰਘ।
ਤਰਲੋਕਾ ਸਿੰਘ। ਲੈ ਕਰੋ ਉੱਪਰ ਮੂੰਹ ਜੀ। ਮੇਰਾ ਨਾਮ ਹੈਗਾ ਪਾਲ ਸਿੰਘ। ਲੈ ਪਤਾ ਜੀ?
ਪਤਾ ਮੈਨੂੰ,
ਅੱਛਾ ਜੀ, ਤੁਹਾਨੂੰ ਮੇਰੇ ਬਾਰੇ ਕਿਹਨੇ ਦੱਸਿਆ?
ਮੈਂ ਕਿੱਦਾਂ ਨਾਲ ਲਛਕਾਣੀ ਜਾਂਦਾ।
ਲਚਕਾਣੀ ਜਾਂਦੇ ਰਹੇ ਹੋ ਤੁਸੀਂ?
ਹਾਂਜੀ, ਉਹ ਟਾਹਲੀਆਂ ਤੂੰ ਤੋਂ ਆਪਾਂ ਨੇ ਨਹੀਂ ਪੱਟੀਆਂ,
ਅੱਛਾ, ਠੀਕ ਆ ਠੀਕ ਆ ਠੀਕ ਆ ਜੀ, ਹੁਣ ਪਛਾਣ ਲਿਆ ਤੁਹਾਨੇ ਮੈਨੂੰ। ਚਲੋ ਕੋਈ ਨਾ, ਹੁਣ ਜਿਹੜਾ ਕੁਝ ਹੋਣਾ ਤੇ ਉਹ ਤਾਂ ਬਾਪੂ, ਹਾਂਜੀ ਉਹ ਤਾਂ ਹੋ ਗਿਆ ਜੀ।
ਜਿਹੜਾ ਹੋ ਗਿਆ ਤੇ ਹੋ ਗਿਆ।
ਕੋਈ ਨਹੀਂ, ਹੁਣ ਜਿਹੜੀ ਜ਼ਿੰਦਗੀ ਆ ਸੌਖੀ ਲੰਘੂਗੀ ਤੁਹਾਡੀ।
ਮਰਦਾ ਦੀ ਮੈਂ ਹਲੇ ਚਾਰ ਸਾਲ ਚਾਰ ਸਾਲ ਨਹੀਂ ਮਰਦਾ ਮੈਂ।
ਹੈ ਜੀ? ਹਾਂਜੀ,
ਮਹੀਨੇ ਕਿੱਥੇ ਲਿਆਵਾਂਗੇ ਬਾਬਾ ਜੀ ਅਸੀਂ?
ਕੋਈ ਨਾ ਬੇਬੇ ਜੀ, ਮਹੀਨੇ ਦੀ ਫਿਰ ਲਿਆ ਕੇ ਫੇਰ ਕੁੱਟੋਗੇ ਜੀ? ਬਾਪੂ ਜੀ ਇਹ ਮੰਨਦੇ ਨਹੀਂ ਹੈਗੇ ਵੀ ਅਸੀਂ ਕੁੱਟਦੇ ਆ।
ਮੈਂ ਤਾਂ ਜਾਂ ਇੱਥੇ ਰਹਿਣਾ ਹੀ ਨਹੀਂ, ਕੋਰਾ ਜਵਾਬ ਆ ਮੇਰਾ ਤਾਂ।
ਹਾਂਜੀ ਨਾ ਠੀਕ ਹੈ। ਦੇਖੋ ਜੇ ਬੇਬੇ ਜੀ ਇਹ ਸਹੀ ਹੁੰਦੇ ਉਰੇ, ਇਹ ਕਦ ਕਹਿੰਦਾ ਜੀ ਬਾਪੂ? ਇਹਦੇ 'ਚ ਕੱਲਾ ਮੰਜਾ ਮੰਜਾ, ਇਹਦੇ 'ਚ ਵੀ ਬਾਪੂ ਪੈਂਦਾ ਰਿਹਾ। ਇਹਦੇ ਵਿੱਚ ਵੀ, ਇਹਦੇ ਵਿੱਚ ਅੰਦਰ ਬਾੜ ਕੇ ਉਰੇ ਕੁੰਡਾ ਲਾਉਂਦੇ। ਦੇਖੋ ਥੋੜੀ ਜਿਹੀ ਜਗ੍ਹਾ ਦੇਖਿਓ ਮਾੜੀ ਜੀ, ਆ ਕੇ ਦੇਖਿਓ, ਜਮੀ ਥੋੜੀ ਜਗ੍ਹਾ ਇੱਥੇ ਪਾਉਂਦੇ ਤੇ ਬਾਪੂ ਨੂੰ। ਆ ਲਓ ਮੈਂ ਅੰਦਰ ਵੜਦਾ, ਲਓ ਜਮੀ ਥੋੜੀ ਜਿਹੀ ਜਗ੍ਹਾ ਲਓ, ਇੱਥੇ ਪੂਰਾ ਪੂਰਾ ਮੰਜਾ ਥੱਲੇ ਪਾਉਂਦੇ ਸੀ ਜੀ। ਆ ਦੇਖੋ ਤੁਸੀਂ ਇੱਕ ਵਾਰੀ ਜ਼ਰੂਰ, ਥੱਲੇ ਪਾਉਂਦੇ ਸੀ, ਉਰੇ ਬਾਪੂ ਪੈਂਦਾ ਸੀਗਾ ਜੀ। ਬੇਬੇ ਜੀ ਮੰਨੇ ਨੇ ਖੁਦ, ਔਰ ਇਸ ਚੀਜ਼ ਦੇ ਪ੍ਰੂਫ ਵੀ ਨੇ ਆਪਣੇ ਕੋਲੇ। ਮੈਂ ਤਾਂ ਹੀ ਦੇਖਣ ਆਇਆ ਨਾ, ਮੈਂ ਕਿਹਾ ਇੱਕ ਵਾਰੀ ਪੌੜੀਆਂ ਥੱਲੇ ਤਾਂ ਦੇਖ ਲਈਏ। ਬਾਪੂ ਜੀ ਕੀ ਕਹਿੰਦੇ ਹੋ?
ਤੁਹਾਨੂੰ ਕਹਿੰਦਾ ਮੈਂ ਸੂਰਮਾ ਤੁਹਾਡੇ ਵਰਗਾ ਕੋਈ ਹੋਣਾ ਹੀ ਨਹੀਂ।
ਅੱਛਾ ਜੀ, ਹੁਣ ਠੀਕ ਹੋ, ਖੁਸ਼ ਹੋ?
ਹਾਂ ਖੁਸ਼ ਹਾਂ।
ਚਲੋ ਗੁਰੂ ਸਾਹਿਬ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ। ਇਹ ਐਂ ਆਲੇ ਦੁਆਲੇ ਦੋ ਜਾਣੇ ਬੈਠ ਜਾਣਗੇ ਬਸ। ਔਰ ਸੰਗਤ ਜੀ ਅਸੀਂ ਹੁਣ ਚਾਲੇ ਪਾਉਣ ਲੱਗੇ ਹਾਂ ਜੀ। ਪਟਿਆਲੇ ਤੋਂ ਭਾਦਸੋਂ ਰੋਡ ਦੇ ਉੱਪਰ ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਵਿੱਚ ਇਹ ਆਸ਼ਰਮ ਆਉਂਦੇ ਜਾਂਦੇ ਜ਼ਰੂਰ ਦਸ ਮਿੰਟ ਖੜ ਕੇ ਜਾਇਆ ਕਰੋ ਜੀ, ਅਰਦਾਸ ਕਰਿਓ। ਔਰ ਸਾਡਾ ਇਸ ਵੀਡੀਓ ਦਾ ਮਕਸਦ ਕੀ ਆ? ਤੁਹਾਨੂੰ ਜਗਾਉਣਾ। ਅਸੀਂ ਆਪਣੇ ਆਲੇ ਦੁਆਲੇ ਜ਼ਰੂਰ ਧਿਆਨ ਰੱਖੀਏ, ਜੇ ਕਿਸੇ ਨਾਲ ਇਹੋ ਜਿਹੀ ਘਟਨਾ ਵਾਪਰਦੀ ਆ ਤਾਂ ਅਸੀਂ ਇਕੱਠੇ ਹੋ ਕੇ ਫੈਸਲਾ ਚੰਗਾ ਲਈਏ, ਉਸ ਬਜ਼ੁਰਗ ਦੀ ਜਾਨ ਸੌਖੀ ਕਰੀਏ, ਉਸ ਇਨਸਾਨ ਦੀ ਜਾਨ ਸੌਖੀ ਕਰੀਏ। ਇਸ ਵੀਡੀਓ ਤੋਂ ਇਹ ਸਿੱਖਿਆ ਲੈਣੀ ਹੈ ਜੀ। ਧੰਨਵਾਦ। ਠੀਕ ਹੋ ਗਿਆ ਜੀ?
ਬਹੁਤ ਪੁੰਨ ਹੋਊਗਾ ਜੀ, ਬਹੁਤ ਜ਼ਿਆਦਾ ਪੁੰਨ ਹੋਊਗਾ ਜੀ।
ਆਪ ਬੋਲ ਰਿਹਾ।
ਪੱਕਾ ਜੀ?
ਬਹੁਤ ਬਾਹਲਾ ਤੰਗ ਤੇ ਜੀ, ਮੈਂ ਤਾਂ ਦੇਖਿਆ ਨਹੀਂ ਜਾਂਦਾ ਜੀ ਸਾਤੋਂ ਤਾਂ ਜੀ।
ਅੱਛਾ ਹਾਂਜੀ
ਮੇਰਾ ਗਵਾਂਢ ਆ ਜੀ ਉਰੇ, ਪਰ ਦੇਖਿਆ ਨਹੀਂ ਜਾਂਦਾ ਸੀ ਜੀ। ਇਹਦੇ ਨਾਲ ਇੰਨਾ ਤਸ਼ੱਦਦ ਹੁੰਦਾ ਸੀ ਨਾ, ਹੱਦ ਤੋਂ ਹੀ ਜ਼ਿਆਦਾ। ਰੋਜ਼ ਦਾ ਹੀ ਕੰਮ ਸੀ, ਇੱਕ ਚੱਲ ਹੋਵੇ ਚੱਲ ਮਹੀਨੇ ਵੀਹ ਦਿਨਾਂ ਬਾਅਦ ਕਿਤੇ ਮਾੜਾ ਮੋਟਾ ਮਾਰਤਾ ਬੰਦੇ ਦੇ, ਪਰ ਬੇਹਿਸਾਬੇ ਦੀ ਇੱਥੇ ਦਾ ਬੁਰਾ ਹਾਲਤ ਜੀ ਬਹੁਤ ਜ਼ਿਆਦਾ, ਬਾਹਲਾ ਜ਼ਿਆਦਾ।
ਦੇਖੋ ਇੱਕ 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 ਇਨਸਾਨ ਨੇ ਇਹ ਗੱਲ ਬੋਲੀ ਹੈ ਜੀ। ਹਾਂਜੀ ਠੀਕ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।